ਨੋਟ ਕਰਨਗੇ ਜੰਗੀ।
ਹੈਲੋ ਅਰਪਿੰਦਰ ਵੀ ਨੋਟ ਕਰਿਓ, ਹਰ ਇੱਕ ਜੱਫੇ ਦੇ ਲਈ ਸਰਦਾਰ ਪੁਸ਼ਪਿੰਦਰ ਸਿੰਘ ਜੀ ਆਸਟ੍ਰੇਲੀਆ ਵਾਲੇ ਦੋ ਸੌ ਰੁਪਏ ਦੇ ਵੱਡੇ ਮਾਨ ਸਨਮਾਨ ਹੋਣਗੇ ਸਰਦਾਰ ਪੁਸ਼ਪਿੰਦਰ ਆਸਟ੍ਰੇਲੀਆ ਵੱਲੋਂ ਹਰੇਕ ਜੱਫੇ ਦੇ ਲਈ।
ਜੰਗੀਆਣੇ ਦੀ ਟੀਮ ਪਹੁੰਚ ਚੁੱਕੀ ਹੈ ਜੀ ਸਕੂਲ ਵਾਲੀ ਸਾਈਡ ਤੇ ਤੂਤ ਪਿੰਡ ਦੀ ਟੀਮ ਜਿਹੜੀ ਪਹੁੰਚ ਚੁੱਕੀ ਹੈ ਤੇ ਟਾਵਰਾਂ ਵਾਲੀ ਸਾਈਡ। ਗਗਨ ਜਲਾਲ ਪਹਿਲਾ ਪੁਆਇੰਟ ਲੈ ਕੇ ਵਾਪਸ ਗਿਆ। ਆ ਆਇਆ ਗੁਰਜੀਤ ਤੂਤ ਮੇਰੇ ਵੀਰੋ, ਜ਼ੋਰਦਾਰ ਤਾੜੀ ਮਾਰ
ਅੱਗ ਲੱਗੀ ਬਕਸੇ ਨੂੰ, ਅੱਗ ਲੱਗੀ ਕੀ ਹੈ, ਧੂੰਆਂ ਨਿਕਲ
ਸਵਾਦ ਆ ਗਿਆ ਮੇਰੇ ਵੀਰੋ। ਇਹ ਆ ਗੁਰਜੀਤ ਤੂਤ। ਉਧਰ ਕਹਿੰਦੇ ਜੰਗੀਆਣੇ ਵਾਲਾ ਗੁਰਪ੍ਰੀਤ ਸਿੰਘ ਹੈ, ਪਰ ਇੱਧਰ ਵੇਖਦਾ ਵੀ ਪੁਆਇੰਟ ਜਿਹੜਾ ਨੌਜਵਾਨ ਗੁਰਜੀਤ ਤੂਤ ਦੇ ਹਿੱਸੇ ਜਾ ਜੁੜਿਆ। ਇਹ ਹੈ ਸਪੋਰਟਸਮੈਨਸ਼ਿਪ। ਸੀਨੀਅਰ ਖਿਡਾਰੀ ਡਿੱਗਿਆ ਤੇ ਗੁਰਪ੍ਰੀਤ ਸਿੰਘ ਕਹਿੰਦਾ ਵੀ ਦੇਖੀ ਵੀਰਾ ਕਿਤੇ ਸੱਟ ਤਾਂ ਨਹੀਂ ਲੱਗੀ। ਇਧਰ ਸੁੱਚਾ ਪਿੱਛੇ ਵਾਲਾ ਮੇਰੇ ਵੀਰੋ, ਕਹਿੰਦੇ ਘੁੰਮਣਾ ਦੇ ਟੂਰਨਾਮੈਂਟ ਦਾ ਬੈਸਟ ਰੇਡਰ ਹੈ ਮੇਰੇ ਵੀਰੋ, ਮੋਟਰਸਾਈਕਲ ਜੇਤੂ ਹੈ। ਰਿੱਕੀ ਰਾਮਪੁਰੇ ਨੇ ਗੱਡੀ ਦਿੱਤੀ ਪਿਛਲੇ ਸਾਲ ਪੱਚੀ ਮਾਰਚ ਨੂੰ, ਪਰ ਇਧਰ ਫੈਸਲੇ ਹੋ ਚੁੱਕੇ ਹੈ ਵੀ ਪੁਆਇੰਟ ਜਿਹੜਾ ਹੈ ਗਿੰਦੀ ਤੂਤ ਵਾਲੇ ਦੇ ਹਿੱਸੇ ਜਾ ਜੁੜਿਆ। ਗਿੰਦੀ ਵੀ ਇੰਗਲੈਂਡ ਖੇਡਿਆ। ਆਹ ਖਿਡਾਰੀ ਜੀਤ ਹੈ ਮੇਰੇ ਵੀਰੋ, ਜਿਹਨੂੰ ਦੁਨੀਆ ਬੱਚੀ ਦੇ ਨਾਂ ਦੇ ਨਾਲ ਜਾਣਦੀ ਹੈ, ਜੀਤ ਬੱਚੀ ਤੂਤਾਂ ਵਾਲਾ। ਕਹਿੰਦੇ ਸਰਹੱਦੀ ਜ਼ਿਲ੍ਹਾ ਤੂਤ ਮੇਰੇ ਵੀਰ ਪਿੰਡ ਹੈ ਤੇ ਇਸ ਵੇਲੇ ਵੇਖਦਾ ਵੀ ਫਿਰੋਜ਼ਪੁਰ ਡਿਸਟ੍ਰਿਕਟ ਦਾ ਇਹ ਖਿਡਾਰੀ ਜੀਤ ਤੂਤ ਵਾਲਾ ਪੁਆਇੰਟ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ। ਚੱਲ ਵੀ ਜਲਾਲ ਵਾਲਿਆ, ਪਾ ਕਬੱਡੀ ਨੌਜਵਾਨਾਂ ਕਿ ਤੇਰੇ ਟਿੱਲੇ ਤੋਂ ਸੂਰਤ ਦੀਂਦੀ ਆ ਹੀਰ ਦੀ, ਆ ਵੇਖ ਗੋਰਖਾ ਉੜਦੀ ਆ ਫੁਲਕਾਰੀ। ਕਹਿੰਦੇ ਕੁਲਦੀਪ ਮਾਨਕ ਨੇ ਕਲੀਆਂ ਗਾਈਆਂ ਨੇ, ਅਜਮੇਰ ਜਲਾਲ ਨੇ ਸੱਤ ਸੈਕਿੰਡ ਦੇ ਵਿੱਚ ਕਬੱਡੀ ਪਾ ਕੇ ਵਾਪਸ ਆਉਣ ਦਾ ਰਿਕਾਰਡ ਬਣਾਇਆ। ਬੱਬੂ ਜਲਾਲ ਦਾ ਨਾਮ ਵੱਡਾ, ਸਿਕੰਦਰ ਇੰਗਲੈਂਡ ਜਾ ਵਸਿਆ। ਇੱਕ ਪਾਸੇ ਕੀਪਾ ਭੁੰਦੜ ਵਾਲਾ, ਕਹਿੰਦੇ ਐਬਸਫੋਰਡ ਕਬੱਡੀ ਕਲੱਬ ਦੇ ਪ੍ਰਧਾਨ ਜਗਦੀਪ ਲੱਭੀ ਹੋਣੀ ਤੇ ਨਾਲ ਕਹਿੰਦੇ ਮੇਰੇ ਵੀਰੋ ਬੱਬਲ ਹੋਣੀ ਮਾਣ ਕਰਨਗੇ ਇਸ ਖਿਡਾਰੀ ਦਾ ਵੀ ਮੋਟਰਸਾਈਕਲ ਦੇ ਨਾਲ। ਉਧਰ ਕੀਪਾ ਭੁੰਦੜ ਵਾਲਾ ਤੇ ਖੇਡ ਮੈਦਾਨ ਦੇ ਵਿੱਚ ਗਗਨ ਜਲਾਲ ਵਾਲਾ ਮੇਰੇ ਵੀਰੋ ਪੁਆਇੰਟ ਲੈ ਕੇ ਵਾਪਸ ਗਿਆ। ਇਹ ਹੈ ਖੇਡ ਕਬੱਡੀ, ਇਹ ਹੈ ਖੇਡ ਕਬੱਡੀ। ਸਵਾਦ ਆ ਰਿਹਾ ਦਰਸ਼ਕ ਵੀਰਾਂ ਨੂੰ ਤੇ ਨੌਜਵਾਨ ਸੱਤੂ ਤੂਤ ਵਾਲਾ ਮੇਰੇ ਵੀਰੋ।
ਹੈਲੋ ਅਰਪਿੰਦਰ ਜੀ ਨੋਟ ਕਰਿਓ, ਗੁਰਜੀਤ ਤੂਤ ਦੀਆਂ ਦੋ ਕਬੱਡੀਆਂ ਦੇ ਲਈ ਕੁਲਵਿੰਦਰ ਖਰੌੜ ਕੈਨੇਡਾ ਵਾਲੇ, ਉਹਨਾਂ ਵੱਲੋਂ ਪੰਜ ਸੌ ਰੁਪਏ ਦੇ ਸਪੈਸ਼ਲ ਇਨਾਮ ਹੋਣਗੇ। ਕੁਲਵਿੰਦਰ ਖਰੌੜ ਕੈਨੇਡਾ ਵਾਲੇ ਗੁਰਜੀਤ ਗੁਰਜੀਤ ਤੂਤ ਦੀਆਂ ਦੋ ਰੇਡਾਂ ਦੇ ਲਈ।
ਲਓ ਖੇਡ ਮੈਦਾਨ ਦੇ ਵਿੱਚ ਸੱਤੂ ਕਬੱਡੀ ਪਾ ਰਿਹਾ ਹੈ, ਉਧਰ ਗੁਰਪ੍ਰੀਤ ਸਿੰਘ ਹੈ, ਪਿਛਲੇ ਦਿਨੀ ਕਹਿੰਦੇ ਵਿਆਹ ਵੱਲੋਂ ਦੇ ਵਿੱਚ ਵੀ ਵਧਿਆ ਇਹ ਖਿਡਾਰੀ। ਲਓ ਜ਼ੋਰਦਾਰ ਤਾੜੀ ਮਾਰ ਦਿਓ ਦਰਸ਼ਕ ਵੀਰੋ। ਤੇ ਪੁਆਇੰਟ ਇਹ ਸੱਤੂ ਤੂਤ ਵਾਲੇ ਦੇ ਹਿੱਸੇ ਜਾ ਜੁੜਿਆ, ਪੁਆਇੰਟ ਜਿਹੜਾ ਸੱਤੂ ਦੇ ਹਿੱਸੇ ਹੈ। ਪਿੱਛੋਂ ਪਿੰਡ ਕਹਿੰਦੇ ਜਾਣ ਪਹਿਚਾਣ ਦਾ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ। ਪਿੱਛੋਂ ਪਿੰਡ ਦਾ ਕਹਿੰਦੇ ਸ਼ੀਰਾ ਇਸ ਸਾਲ ਗਿਆਰਾਂ ਮੋਟਰਸਾਈਕਲ ਜੇਤੂ ਹੈ ਮੇਰੇ ਵੀਰੋ ਇਸ ਸੀਜ਼ਨ ਦੇ ਵਿੱਚ। ਪਰ ਆਹ ਖਿਡਾਰੀ ਪਿੱਛੋਂ ਵਾਲਾ ਸੁੱਚਾ ਇਸ ਵੇਲੇ ਉੱਚੇ ਲੰਮੇ ਕੱਦ ਵਾਲਾ ਪੁਆਇੰਟ ਲੈ ਕੇ ਵਾਪਸ ਗਿਆ। ਛੋਟਾ ਕੱਦ ਹੈ, ਕਹਿੰਦੇ ਨੇ ਵੀ ਵੱਡੇ ਵੱਡੇ ਜਾਫੀਆਂ ਨੂੰ ਵਕਤ ਪਾ ਦਿੱਤਾ ਇਸ ਖਿਡਾਰੀ ਨੇ। ਇਹ ਹੈ ਜੀਤ ਤੂਤ ਵਾਲਾ ਮੇਰੇ ਵੀਰੋ, ਇਸ ਵੇਲੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ। ਜੀਤ ਬਚੀ ਹੈ, ਪਰ ਉਧਰ ਕਹਿੰਦੇ ਪਾਲੀ ਹੈ, ਖੇਡ ਮੈਦਾਨ ਦੇ ਵਿੱਚ ਕਦੇ ਗੁੱਟ ਫੜਨ ਦੇ ਯਤਨ ਕਰਦਾ ਤੇ ਪੁਆਇੰਟ ਜਿਹੜਾ ਇਸ ਵੇਲੇ ਰੇਡਰ ਦੇ ਹਿੱਸੇ ਜਾ ਜੁੜਿਆ, ਗੁਰਜੀਤ ਤੂਤ ਦੀ ਟੀਮ ਦੇ ਹਿੱਸੇ ਜਾ ਜੁੜਿਆ। ਤੂਤ ਪਿੰਡ ਮੇਰੇ ਵੀਰੋ ਕਹਿੰਦੇ ਫਰੀਦਕੋਟ ਤੋਂ ਜਦੋਂ ਆਪਾਂ ਫਿਰੋਜ਼ਪੁਰ ਨੂੰ ਜਾਂਦੇ ਆ ਤੇ ਗੋਲੇ ਵਾਲਾ ਸਾਈਆਂ ਵਾਲੇ ਦੇ ਲਾਗੇ ਫਿਰੋਜ਼ਪੁਰ ਡਿਸਟ੍ਰਿਕਟ ਦੇ ਵਿੱਚ ਪੈਂਦਾ ਪਿੰਡ।
ਇਧਰ ਲਾਈਟਾਂ ਵੀ ਚੈੱਕ ਹੋ ਰਹੀਆਂ, ਕਿਉਂਕਿ ਇੱਕ ਇੱਕ ਕਬੱਡੀ ਦਾ ਸਵਾਦ ਅੱਜ ਹਨੇਰੇ ਦੇ ਵਿੱਚ ਆਉਣਾ ਦਰਸ਼ਕ ਵੀਰਾਂ ਨੂੰ। ਪਿੱਥੋਂ ਵਾਲਾ ਸੁੱਚਾ ਕਬੱਡੀ ਪਾ ਰਿਹਾ, ਉਧਰ ਸਪਲੈਂਡਰ ਪਲੱਸ ਮੋਟਰਸਾਈਕਲ ਉਡੀਕ ਕਰਦੇ ਆ ਵੀ ਅੱਜ ਕਿਹੜਾ ਮੇਰੇ ਵੀਰੋ ਬੈਠ ਕੇ ਜਾਊਗਾ, ਅੱਜ ਮੋਟਰਸਾਈਕਲ ਕਿੱਥੇ ਜਾਂਦਾ ਇਹ ਹਜੇ ਮੇਰੇ ਵੀਰੋ ਆਪਾਂ ਕੁਝ ਨਹੀਂ ਦੱਸ ਸਕਦੇ, ਕਿਉਂਕਿ ਇਹ ਸਮਾਂ ਹੀ ਦੱਸੂਗਾ।
ਉਹ ਕੇਬਲ ਬਚ ਰਹੀ ਆ ਵੀਰੇ, ਲਾਈਟਾਂ ਬੰਦ ਕਰ ਦਿਓ ਦੋ ਮਿੰਟ, ਲਾਈਟਾਂ ਬੰਦ ਕਰ ਦਿਓ ਵੀਰ ਜੀ।
ਹੈਲੋ,
ਜਾਲ ਤੋਂ ਪਿੱਛੇ ਹਟ ਜਾਓ ਬਾਈ, ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਜਾਲ ਤੋਂ ਪਿੱਛੇ ਹਟ ਜਾਓ, ਕਰੰਟ ਆ ਰਿਹਾ ਕਹਿੰਦੇ, ਫੇਰ ਨਾ ਕਿਉਂ ਸਾਰੇ ਜਾਲ ਤੋਂ ਪਿੱਛੇ ਹਟ ਜਾਓ
ਸਾਰੇ
ਬਾਈ, ਸਾਰੇ ਜਾਲ ਤੋਂ ਪਿੱਛੇ ਹਟ ਜਾਓ,
ਥੋੜਾ ਥੋੜਾ ਜਾਲ ਤੋਂ ਆਪਾਂ ਸਾਈਡ ਤੇ ਹੋ ਜਾਈਏ,
ਸਾਈਡ ਤੇ ਹੱਥ ਨਾ ਰੱਖੋ ਜਾਲ ਦੇ ਉੱਤੇ।
ਸ਼ਾਹਰ ਤੇ ਜਨੇਤਪੁਰਾ, ਫਤਿਹਗੜ੍ਹ ਛੰਨਾ ਤੇ ਮਾਨਕੀ, ਦਿੜਬਾ ਮੰਡੀ ਤੇ ਬੁਰਜ ਹਰੀ ਸਿੰਘ, ਝਨੇਰ ਤੇ ਜੇਤੂ, ਇਹ ਸਾਰੀਆਂ ਟੀਮਾਂ ਚਾਰ ਮੈਚ ਹੋਣਗੇ, ਅੱਠ ਟੀਮਾਂ ਨੇ। ਇਸ ਤੋਂ ਬਾਅਦ ਕੁਆਟਰ ਫਾਈਨਲ, ਫਿਰ ਸੈਮੀ ਫਾਈਨਲ, ਫਿਰ ਕਹਿੰਦੇ ਸ਼ੂਸ਼ਕ ਵਾਲਾ ਬਾਬਾ ਹੈ ਇਹ, ਸਰਦਾਰ ਸਾਧੂ ਸਿੰਘ ਬਰਾੜ ਦਾ ਚੱਲਿਆ ਹੋਇਆ ਖਿਡਾਰੀ। ਸ਼ੂਸ਼ਕ ਪਿੰਡ ਮੇਰੇ ਵੀਰੇ ਕਹਿੰਦੇ ਗਗਨ ਹੋਣਾ ਦਾ ਪਿੰਡ ਹੈ, ਪ੍ਰਸਿੱਧ ਕਬੱਡੀ ਖਿਡਾਰੀਆਂ ਦਾ ਪਿੰਡ ਹੈ ਬਾਬਾ ਸ਼ੂਸ਼ਕ ਵਾਲਾ। ਖੇਡ ਮੈਦਾਨ ਦੇ ਵਿੱਚ ਇਸ ਵੇਲੇ ਲਾ ਕੇ ਤਗੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਜੋੜਦਾ। ਜੀਤ ਕਬੱਡੀ ਪਾ ਰਿਹਾ ਇਸ ਵੇਲੇ ਨੌਜਵਾਨ ਜੀਤ ਤੂਤ ਵਾਲਾ ਮੇਰੇ ਵੀਰੋ, ਇੰਗਲੈਂਡ ਦੀਆਂ ਵੱਖੋ ਵੱਖਰੀਆਂ ਕਲੱਬਾਂ ਦੇ ਲਈ ਖੇਡਣ ਵਾਲਾ ਇਸ ਵੇਲੇ ਕਬੱਡੀ ਪਾ ਰਿਹਾ ਨੌਜਵਾਨ। ਪਰ ਉਧਰ ਜਾਫੀ ਕਹਿੰਦੇ ਕੁਲਵਿੰਦਰ ਆ, ਗੁਰਪ੍ਰੀਤ ਦਾ ਵੀਰ ਹੈ। ਇਸ ਖਿਡਾਰੀ ਨੂੰ ਵੀ ਪੰਜ ਗਰਾਈਂ ਦੇ ਕਬੱਡੀ ਕੱਪ ਦੇ ਸਵਿਫਟ ਗੱਡੀ ਦੇ ਨਾਲ ਸਨਮਾਨਿਤ ਕੀਤਾ ਗਿਆ ਹੈ। ਇੱਕ ਭਲਵਾਨ ਪੁੱਜਿਆ ਜਿਹਦਾ ਕਹਿੰਦੇ ਪਹਿਲਾਂ ਪੁੱਤ ਕਬੱਡੀ ਖੇਡਿਆ ਇਸ ਖੇਡ ਮੈਦਾਨ ਦੇ ਵਿੱਚ। ਪ੍ਰੀਤਾ ਜੀ ਆਪਾਂ ਦੋ ਕਦਮ ਅੱਗੇ ਚੱਲ ਕੇ ਆਈਏ ਖੇਡ ਮੈਦਾਨ ਦੇ ਵਿੱਚ। ਪ੍ਰੀਤਾ ਸ਼ਮਸ਼ਪੁਰੀਆ ਪੁੱਜਿਆ, ਜ਼ੋਰਦਾਰ ਤਾੜੀ ਮਾਰ ਦਿਓ ਦਰਸ਼ਕ ਵੀਰੋ ਪ੍ਰੀਤੇ ਦੇ ਨਾਂ ਤੇ। ਪਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ, ਇਧਰ ਸੁੱਚਾ ਪਿੱਠੋਂ ਵਾਲਾ, ਉਧਰ ਕੀਪਾ ਭੂੰਦੜ ਵਾਲਾ। ਖੇਡ ਮੈਦਾਨ ਦੇ ਵਿੱਚ ਮੁਕਾਬਲਾ ਦੋਨੋਂ ਖਿਡਾਰੀਆਂ ਦਾ, ਰਾਮਪੁਰੇ ਦੇ ਏਰੀਏ ਦੇ ਖਿਡਾਰੀ ਹੈ ਮੇਰੇ ਵੀਰੋ। ਇੱਕ ਪਾਸੇ ਸੁੱਚਾ ਤੇ ਦੂਸਰੇ ਪਾਸੇ ਕੀਪਾ, ਤੇ ਪੁਆਇੰਟ ਜਿਹੜਾ ਇਸ ਵੇਲੇ ਵੇਖਦਾ ਵੀ ਸੁੱਚੇ ਪਿੱਥੋਂ ਵਾਲੇ ਦੇ ਹਿੱਸੇ ਜਾ ਜੁੜਿਆ। ਜ਼ੋਰ ਲੱਗਿਆ ਸੀ ਪਰ ਮੇਰੇ ਵੀਰੋ ਨਾ ਕਾਮਯਾਬੀ, ਕਾਮਯਾਬੀ ਨਹੀਂ ਮਿਲੀ, ਕਾਮਯਾਬੀ ਕਹਿੰਦੇ ਸੁੱਚੇ ਪਿੱਥੋਂ ਵਾਲੇ ਨੂੰ ਮਿਲੀ ਹੈ। ਅਗਲਾ ਮੈਚ ਸ਼ਾਹੜ ਤੇ ਜਨੇਤਪੁਰੇ ਦੀਆਂ ਟੀਮਾਂ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਆ ਜਾਣ। ਸ਼ਾਹੜ ਤੇ ਜਨੇਤਪੁਰਾ, ਆਹ ਖਿਡਾਰੀ ਨੇ ਕਹਿੰਦੇ ਲਗਾਤਾਰ ਸੱਤ ਕਬੱਡੀਆਂ ਪਾ ਕੇ ਮਾਣੂਕੇ ਗਿੱਲ ਦੇ ਕਬੱਡੀ ਕੱਪ ਤੇ ਮੇਰੇ ਵੀਰੋ ਰਿਕਾਰਡ ਬਣਾਇਆ ਦੂਸਰੀ ਵਾਟਰ ਬ੍ਰੇਕ ਦੇ ਵਿੱਚ ਮੈਚ ਦੀ ਸਮਾਪਤੀ ਤੋਂ ਪਹਿਲਾਂ। ਪਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ, ਇੱਕ ਪਾਸੇ ਗੁਰਪ੍ਰੀਤ ਹੈ, ਦੂਸਰੇ ਪਾਸੇ ਕਹਿੰਦੇ ਨੌਜਵਾਨ ਸੱਤੂ ਤੂਤ ਵਾਲਾ। ਗੁਰਪ੍ਰੀਤ ਤੇ ਸੱਤੂ ਮੁਕਾਬਲਾ, ਬੱਲੇ ਬੱਲੇ ਬੱਲੇ, ਇਹ ਹੈ ਖੇਡ ਕਬੱਡੀ, ਇਹ ਹੈ ਖੇਡ ਕਬੱਡੀ ਮੇਰੇ ਵੀਰੋ। ਜੰਗੀਆਣੇ ਪਿੰਡ ਦਾ ਕਹਿੰਦੇ, ਜੰਗੀਆਣੇ ਪਿੰਡੋਂ ਮੁੰਡਾ ਗਿੱਲ ਪਰਿਵਾਰ ਦਾ।
ਆ ਗੁਰਪ੍ਰੀਤ ਨੋਟ ਕਰ,
ਸੌ ਰੁਪਏ ਦਾ ਮਾਨ ਸਨਮਾਨ ਐਂਟਰੀ ਟੇਬਲ ਤੋਂ ਬਾਈ ਲੈ ਜਾ।
ਕੁਲਵਿੰਦਰ ਸਿੰਘ ਖਰੌੜ ਕੈਨੇਡਾ ਵਾਲਿਆਂ ਵੱਲੋਂ ਦੋ ਸੌ ਰੁਪਇਆ ਗੁਰਪ੍ਰੀਤ ਤੇਰੇ ਲਈ ਆ।
ਕਿ ਜੰਗੀਆਣੇ ਪਿੰਡੋਂ ਮੁੰਡਾ ਗਿੱਲ ਪਰਿਵਾਰ ਦਾ, ਵੱਡੇ ਵੱਡੇ ਧਾਵੀਆਂ ਨੂੰ ਡਾਢੇ ਜੱਫੇ ਮਾਰਦਾ। ਕੁਲਵਿੰਦਰ ਦਾ ਤੀਰ ਕਹਿੰਦੇ ਹਰਵੰਸ ਪੁੱਤ ਹਰਵੰਸ ਦਾ ਕਹਿੰਦੇ ਨੇ, ਪਿਆਰ ਨਾਲ ਨੌ ਲੁਕੀ ਗੁਰਪ੍ਰੀਤ ਲੈਂਦੇ ਨੇ।
ਇਧਰ ਗਗਨ ਜਲਾਲ ਪੁਆਇੰਟ ਲੈ ਕੇ ਵਾਪਸ ਗਿਆ। ਅਗਲੀ ਰੇਡ ਜੀਤ ਤੂਤ ਦੀ ਪੈਣ ਜਾ ਰਹੀ ਹੈ ਇਸ ਵੇਲੇ ਖੇਡ ਮੈਦਾਨ ਦੇ ਵਿੱਚ। ਆਪਾਂ ਵੇਖੀਏ, ਇਹ ਹੈ ਜੀਤ ਤੂਤ ਵਾਲਾ ਮੇਰੇ ਵੀਰੋ, ਉਹ ਵੈਲੀ ਭੱਜ ਰਿਹਾ ਜੀ ਤੇ ਮੌੜ ਦਾ ਪੰਗਾ ਪਾ ਕੇ। ਪਰ ਆਪਾਂ ਖੇਡ ਮੈਦਾਨ ਦੇ ਵਿੱਚ ਵੇਖੀਏ, ਉਧਰ ਗੁਰਪ੍ਰੀਤ ਜੰਗੀਆਣੇ ਵਾਲਾ ਤੇ ਇਧਰ ਜੀਤ ਤੂਤ ਵਾਲਾ। ਕਹਿੰਦੇ ਗੱਗਰਪੁਰ ਦੇ ਵਿੱਚ ਵੀ ਮੈਚ ਇਹੀ ਲੱਗਿਆ ਸੀ, ਪਰ ਉਹਦੇ ਤੂਤਾਂ ਦੀ ਟੀਮ ਜਿੱਤੀ, ਪਰ ਅੱਜ ਆਪਾਂ ਦੇਖਦੇ ਹਾਂ ਵੀ ਕਿਹੜੀ ਟੀਮ ਜਿੱਤੀ ਹੈ। ਉਧਰ ਸਾਡੇ ਗੁਰਮੇਲ ਸਿੰਘ ਜੀ ਐਮਟੀਓ ਸਾਹਿਬ ਬੈਠੇ ਆ, ਨਾਲ ਮਨਵੀਰ ਔਜਲਾ, ਨਾਲ ਮਹਿੰਦਰ ਸਿੰਘ ਜੀ ਆਸਟ੍ਰੇਲੀਆ ਹੋਣੀ, ਬੱਬਲ ਹੋਣੀ ਬੈਠੇ ਐ, ਗੁਰਦੀਪ ਧਾਲੀਵਾਲ ਹੋਣੀ ਬੈਠੇ ਐ। ਪਰ ਸੋਚਾ ਇਧਰ ਕੇਵਲ ਸਿੰਘ ਜੀ ਸਾਡੇ ਕਹਿੰਦੇ ਪ੍ਰਧਾਨ ਸਾਹਿਬ ਹੈ, ਅੱਜ ਮੁਬਾਰਕਬਾਦ ਹੈ ਇਹਨਾਂ ਦੀ ਸਮੁੱਚੀ ਕਲੱਬ ਨੂੰ ਮੇਰੇ ਵੀਰੋ। ਸਰਦਾਰ ਹਰਜਿੰਦਰ ਸਿੰਘ ਜੀ ਕਾਂਜਲਾ ਠੇਕੇਦਾਰ ਸਾਹਿਬ ਕਹਿੰਦੇ ਨੇ ਵੀ ਮੈਨੇਜਰ ਪੀਐਨਬੀ ਬੈਂਕ ਨੇ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਵਿਕਰਮ।